ਸਤਿ ਸ਼੍ਰੀ ਅਕਾਲ ਸੰਗਤ ਜੀ, ਅੱਜ ਅਸੀਂ ਤੁਹਾਡੇ ਸਮੱਖ ਇੱਕ ਹੋਰ ਗੁਰੂ ਨਾਨਕ ਦੇਵ ਜੀ ਦੀ ਕਹਾਣੀ ਲੈ ਕੇ ਆਏ ਹਾਂ। ਇਸ ਕਹਾਣੀ ਦਾ ਨਾਮ ਹੈ ਸੱਚ ਦਾ ਸੌਦਾ। ਗੁਰੂ ਨਾਨਕ ਦੇਵ ਜੀ ਨੇ ਸੱਚ ਦਾ ਸੌਦਾ ਕਿਵੇਂ ਕੀਤਾ, ਆਓ ਅਸੀਂ ਤੁਹਾਨੂੰ ਇਸ ਕਹਾਣੀ ਰਾਹੀਂ ਦੱਸਦੇ ਹਾਂ। ਗੱਲ ਹੈ ਪੰਜ ਸੌ ਸਾਲ ਪਹਿਲਾਂ ਦੀ, ਜਦ ਗੁਰੂ ਨਾਨਕ ਦੇਵ ਜੀ ਤਿੰਨ ਸਾਲ ਦੇ ਸਨ, ਤਦੋਂ ਤੋਂ ਹੀ ਉਹਨਾਂ ਦੇ ਅੰਦਰ ਇੱਕ ਅਲੌਕਿਕ ਚਮਕ ਸੀ। ਉਹਨਾਂ ਦੀਆਂ ਗੱਲਾਂ, ਸੋ ਸੋਚ ਅਤੇ ਕਰਮ ਸਭ ਤੋਂ ਵੱਖਰੇ ਤੇ ਪਰਮਾਤਮਾ ਦੀ ਝਲਕ ਵਾਲੇ ਸਨ। ਜਦ ਉਹ ਕੁਝ ਵੱਡੇ ਹੋਏ ਤਾਂ ਉਹਨਾਂ ਦੇ ਪਿਤਾ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਹੁਣ ਪੁੱਤਰ ਨੂੰ ਧੰਦੇ ਪਾਣੀ ਵਿੱਚ ਲਾਇਆ ਜਾਵੇ। ਗੁਰੂ ਜੀ ਦੀ ਆਤਮਿਕ ਸੋਚ ਤਾਂ ਉੱਚੀ ਸੀ, ਪਰ ਪਿਤਾ ਜੀ ਦੀ ਧਰਤੀ ਵਾਲੀ ਸੋਚ ਰੱਖਦੇ ਸਨ। ਇੱਕ ਦਿਨ ਗੁਰੂ ਨਾਨਕ ਦੇ ਪਿਤਾ ਮਹਿਤਾ ਕਾਲੂ ਜੀ ਨੇ ਨਾਨਕ ਨੂੰ ਵੀਹ ਰੁਪਏ ਦਿੰਦੇ ਹੋਏ ਕਿਹਾ ਕਿ ਨਾਨਕ, ਇਹ ਪੈਸੇ ਲੈ ਜਾ ਤੇ ਕੋਈ ਚੰਗਾ ਵਪਾਰ ਕਰ, ਕੁਝ ਮੂਲ ਵੀ ਵਸੂਲ ਲਿਆ ਜਿਸ ਨਾਲ ਫਾਇਦਾ ਹੋਵੇ। ਗੁਰੂ ਜੀ ਨੇ ਪੈਸੇ ਸਵੀਕਾਰ ਕੀਤੇ, ਪਰ ਉਹਨਾਂ ਦੇ ਮਨ ਵਿੱਚ ਧੰਦੇ ਦੀ ਥਾਂ ਇੱਕ ਹੋਰ ਹੀ ਸੋਚ ਸੀ। ਮਾਨਵਤਾ ਦੀ ਸੇਵਾ। ਉਹ ਆਪਣੇ ਦੋਸਤ ਭਾਈ ਬਾਲਾ ਜੀ ਨੂੰ ਲੈ ਕੇ ਸੁਲਤਾਨ ਦੀ ਤਰਫ ਚੱਲ ਪਏ। ਰਸਤੇ ਵਿੱਚ ਉਹਨਾਂ ਨੇ ਇੱਕ ਥਾਂ ਦੇਖੀ ਜਿੱਥੇ ਕੁਝ ਭੁੱਖੇ ਲਾਚਾਰੇ ਗਰੀਬ ਲੋਕ ਬੈਠੇ ਹੋਏ ਸਨ। ਉਹਨਾਂ ਦੀ ਹਾਲਤ ਬਹੁਤ ਮਾੜੀ ਸੀ, ਕੱਪੜੇ ਚੀਰੇ ਹੋਏ ਸੀ, ਚਿਹਰੇ ਉੱਤੇ ਥਕਾਵਟ ਸੀ, ਅੱਖਾਂ ਵਿੱਚ ਦੁੱਖ ਦੀ ਅੱਗ ਸੀ। ਗੁਰੂ ਨਾਨਕ ਦੇਵ ਜੀ ਨੇ ਇਹ ਸਾਰਾ ਨਜ਼ਾਰਾ ਦੇਖਿਆ ਤੇ ਭਾਈ ਬਾਲਾ ਜੀ ਨੂੰ ਆਖਿਆ, ਬਾਲਾ ਜੀ, ਇਹ ਵਪਾਰ ਦਾ ਸੱਚਾ ਮੌਕਾ ਸੱਚਾ ਮੌਕਾ ਹੈ, ਇਹਨਾਂ ਦੀ ਸੇਵਾ ਕਰੀਏ, ਇਹਨਾਂ ਦੀ ਭੁੱਖ ਮਿਟਾਈਏ। ਉਹ ਨੇੜੇ ਦੇ ਪਿੰਡ ਦੇ ਬਾਜ਼ਾਰ ਗਏ, ਸਬਜ਼ੀਆਂ, ਦਾਲਾਂ, ਆਟਾ, ਨਮਕ ਤੇ ਹੋਰ ਚੀਜ਼ਾਂ ਖਰੀਦੀਆਂ। ਭਾਈ ਬਾਲਾ ਜੀ ਨੇ ਵੀ ਸਹਿਯੋਗ ਦਿੱਤਾ। ਉੱਥੇ ਹੀ ਭੰਡਾਰਾ ਲਾਇਆ, ਰੋਟੀਆਂ ਬਣਾਈਆਂ, ਦਾਲ ਪਕਾਈ ਤੇ ਤੇ ਸਾਰੇ ਭੁੱਖਿਆਂ ਨੂੰ ਸਤਿਕਾਰ ਨਾਲ ਭੋਜਨ ਕਰਵਾਇਆ। ਸੱਚ ਦਾ ਸੌਦਾ ਪੂਰਾ ਕੀਤਾ। ਜਦ ਭੋਜਨ ਮੁੱਕ ਗਿਆ, ਸਾਰੇ ਲੋੜਵੰਦ ਲੋਕ ਗੁਰੂ ਜੀ ਦੇ ਚਰਨਾਂ ਵਿੱਚ ਡਿੱਗ ਪਏ। ਉਹਨਾਂ ਦੀ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਹਨਾਂ ਨੇ ਆਖਿਆ ਨਾਲ ਅਰਦਾਸ ਕੀਤੀ, ਰੱਬ ਵਰਗਾ ਦਿਲ ਰੱਖਣ ਵਾਲੇ, ਤੂੰ ਤਾਂ ਸੱਚਮੁੱਚ ਪਰਮਾਤਮਾ ਦਾ ਰੂਪ ਲੱਗਦਾ ਏਂ। ਗੁਰੂ ਨਾਨਕ ਜੀ ਦੀ ਆਤਮਾ ਨੂੰ ਅੰਦਰੋਂ ਆਨੰਦ ਆਇਆ। ਉਹਨਾਂ ਨੇ ਮਨ ਹੀ ਮਨ ਸੋਚਿਆ, ਜਿਸ ਧੰਦੇ ਵਿੱਚ ਪਰਮਾਤਮਾ ਦੀ ਰਜ਼ਾ ਹੋਵੇ, ਜਿਸ ਨਾਲ ਕਿਸੇ ਦੀ ਜ਼ਿੰਦਗੀ ਵਿੱਚ ਰੋਸ਼ਨੀ ਆਵੇ, ਉਹੀ ਹੈ ਸੱਚਾ ਸੌਦਾ। ਘਰ ਵਾਪਸ ਗਏ। ਜਦ ਗੁਰੂ ਜੀ ਘਰ ਵਾਪਸ ਆਏ, ਪਿਤਾ ਜੀ ਨੇ ਉਹਨਾਂ ਨੂੰ ਵੇਖ ਕੇ ਪੁੱਛਿਆ, ਨਾਨਕ, ਵਪਾਰ ਕਰ ਆਇਆ ਏਂ? ਕੀ ਲਿਆਇਆ ਏਂ? ਕਿੰਨਾ ਲਾਭ ਹੋਇਆ? ਗੁਰੂ ਜੀ ਨੇ ਨਮਰਤਾ ਨਾਲ ਉੱਤਰ ਦਿੱਤਾ, ਹਾਂ ਪਿਤਾ ਜੀ, ਮੈਂ ਸੱਚ ਦਾ ਸੌਦਾ ਕਰ ਆਇਆ ਹਾਂ। ਕਿੱਥੇ ਹੈ ਮਾਲ? ਪਿਤਾ ਜੀ ਨੇ ਪੁੱਛਿਆ, ਕੀ ਲਿਆਇਆ? ਮੈਂ ਮੈਂ ਭੁੱਖੇ ਗੁਰੂ ਨਾਨਕ ਦੇਵ ਜੀ ਨੇ ਕਿਹਾ, ਮੈਂ ਭੁੱਖਿਆਂ ਨੂੰ ਰੋਟੀਆਂ ਖਵਾ ਆਇਆ, ਉਹਨਾਂ ਦੀਆਂ ਦੁੱਖਾਂ ਨੂੰ ਘਟਾ ਆਇਆ, ਉਹੀ ਹੈ ਸੱਚ ਦਾ ਵਪਾਰ, ਇਹੀ ਹੈ ਜੀਵਨ ਦਾ ਲਾਭ। ਪਿਤਾ ਜੀ ਨੇ ਗੁੱਸੇ ਵਿੱਚ ਆ ਕੇ ਕਿਹਾ, ਮੈਂ ਤਾਂ ਪੈਸੇ ਦਿੱਤੇ ਸੀ, ਦਿੱਤੇ ਸੀ ਵਪਾਰ ਲਈ, ਨਾ ਕਿ ਉਡਾਣ ਲਈ। ਪਰ ਮਾਤਾ ਜੀ ਨੇ ਇਹ ਸੁਣ ਕੇ ਅੱਖਾਂ 'ਚ ਪਿਆਰ ਦੇ ਹੰਝੂ ਭਰ ਗਏ। ਉਹਨਾਂ ਨੂੰ ਪਤਾ ਸੀ ਕਿ ਇਹ ਪੁੱਤਰ ਆਮ ਨਹੀਂ, ਰੱਬ ਦੇ ਰੂਪ ਵਿੱਚ ਆਇਆ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਭੁੱਖਿਆਂ ਨੂੰ ਖੁਸ਼ ਕਰਨਾ, ਸੇਵਾ ਕਰਨਾ ਹੀ ਸਭ ਤੋਂ ਵੱਡਾ ਧਰਮ ਹੈ। ਪੈਸਾ ਧਾਰਮਿਕ ਕਾਰਜਾਂ ਵਿੱਚ ਹੀ ਲੱਗੇ ਤਾਂ ਉਹ ਹੀ ਸੱਚਾ ਸੌਦਾ ਹੈ। Guru Nanak Dev Ji ਨੇ ਦੁਨੀਆ ਨੂੰ ਦੱਸਿਆ ਕਿ ਧਰਮ ਸਿਰਫ ਮੰਦਰ ਜਾਂ ਗੁਰਦੁਆਰੇ ਵਿੱਚ ਨਹੀਂ, ਸਗੋਂ ਮਾਨਵਤਾ ਦੀ ਸੇਵਾ ਵਿੱਚ ਹੈ। ਸੰਗਤ ਜੀ, ਇਹ ਤਾਂ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਤਾਂ ਕਿ ਅਸੀਂ ਇਹੋ ਜਿਹੀਆਂ ਹੋਰ ਕਹਾਣੀਆਂ ਤੁਹਾਡੇ ਨਾਲ ਹੋਰ ਸਾਂਝੀਆਂ ਕਰ ਸਕੀਏ। ਅਗਰ ਕੋਈ ਗਲਤੀ ਹੋਈ ਹੋਏ ਤਾਂ ਮਾਫੀ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।